ਦੋਸਤੋ, ਤੁਸੀਂ ਕਦੇ ਚਾਦਰਾ ਲਾ ਕੇ, ਸਿਰ ਤੇ ਦੁਪੱਟਾ ਲੈ ਕੇ ਫੁਲਕਾਰੀ ਲਾਈ ਹੋਈ ਕਿਸੇ ਦੀ ਦੇਖੀ ਹੈ ਕਦੇ ਤੁਸੀਂ? ਕਿਸੇ ਫਿਲਮ ਦੇ ਵਿੱਚ ਕਿਸੇ ਨੇ ਚਾਦਰਾ ਵੀ ਲਾਇਆ ਹੋਵੇ ਤੇ ਸਿਰ ਤੇ ਫੁਲਕਾਰੀ ਵੀ ਲਿੱਤੀ ਹੋਵੇ ਤੇ ਉਹ ਇੱਕ ਕਮੇਡੀ ਸੀਨ ਕਰਦਾ ਹੋਵੇ, ਇਹ ਸੀਨ ਮੈਂ ਫਿਲਮੀ ਇਤਿਹਾਸ ਵਿੱਚ ਕਦੇ ਨਹੀਂ ਦੇਖਿਆ ਹੈਗਾ। ਪਰ ਇਹ ਸੀਨ ਉੱਨੀ ਸੌ ਇਕਹੱਤਰ ਵਿੱਚ ਹੋ ਗਿਆ ਸੀ ਔਰ ਕਿਹਨੇ ਕੀਤਾ ਸੀ? ਉਸ ਉਹਨਾਂ ਕੀਤਾ ਸੀ, ਉਹ ਸਟਾਰ ਦਾ ਨਾਮ ਸੀ ਧਰਮਿੰਦਰ। ਹੁਣ ਜ਼ਿਆਦਾਤਰ ਦਰਸ਼ਕ ਧਰਮਿੰਦਰ ਨੂੰ ਪੁੱਤ ਜੱਟਾਂ ਦੇ ਜਾਂ ਹੋਰ ਪੰਜਾਬੀ ਫਿਲਮਾਂ ਦੇ ਤੌਰ ਤੇ ਜਾਣਦੇ ਨੇ, ਪਰ ਅਸਲ 'ਚ ਪਹਿਲੀ ਵਾਰ ਸਾਲ ਉੱਨੀ ਸੌ ਇਕਹੱਤਰ ਵਿੱਚ ਧਰਮਿੰਦਰ ਨੇ ਇੱਕ ਫਿਲਮ 'ਚ ਕੰਮ ਕੀਤਾ ਸੀ। ਉਹ ਫਿਲਮ ਦਾ ਨਾਮ ਸੀ ਕਣਕਾਂ ਦੇ ਓਹਲੇ ਤੇ ਉਸ ਦੇ ਵਿੱਚ ਇੱਕ ਕੋਮੇਡੀਅਨ ਸੀ। ਤੁਸੀਂ ਸਾਰੇ ਜਿਹੜੇ ਪੰਜਾਬੀ ਦਰਸ਼ਕ, ਪੁਰਾਣੇ ਦਰਸ਼ਕ ਨੇ, ਉਹ ਜਾਣਦੇ ਹੋਣਗੇ ਖੈਰੈਤੀ ਨੂੰ। ਖੈਰੈਤੀ ਇੱਕ ਕਮੇਡੀਅਨ ਹੁੰਦਾ ਸੀ, ਉਹਦੀਆਂ ਅੱਖਾਂ ਭਿੰਗੀਆਂ ਹੁੰਦੀਆਂ ਸੀਗੀਆਂ। ਅਸਲੀ ਜ਼ਿੰਦਗੀ 'ਚ ਉਹਨਾਂ ਦੀ ਅੱਖਾਂ ਭਿੰਗੀਆਂ ਸੀਗੀਆਂ ਤੇ ਉਹ ਕਮੇਡੀਅਨ ਦੇ ਰੋਲ ਕਰਦੇ ਹੁੰਦੇ ਸੀ। ਉਹਨਾਂ ਦੇ ਨਾਲ ਉਸ ਫਿਲਮ ਦੇ ਵਿੱਚ ਧਰਮਿੰਦਰ ਨੇ ਇੱਕ ਸਿਰ ਚਾਦਰਾ ਲਾ ਕੇ, ਸਿਰ ਤੇ ਫੁਲਕਾਰੀ ਲੈ ਕੇ ਉਹਨਾਂ ਨਾਲ ਇੱਕ ਕਮੇਡੀ ਸੀਨ ਕੀਤਾ ਸੀਗਾ। ਉਹ ਸੀਨ ਬਾਰੇ ਵੀ ਗੱਲ ਕਰਾਂਗੇ ਤੇ ਅੱਜ ਇਸ ਫਿਲਮ ਕਣਕਾਂ ਦੇ ਓਹਲੇ ਜਿਹੜੀ ਸਾਲ ਉੱਨੀ ਸੌ ਇਕਹੱਤਰ ਚ ਰਿਲੀਜ਼ ਹੋਈ ਸੀਗੀ, ਉਹਦੇ ਬਾਰੇ ਵੀ ਗੱਲ ਕਰਾਂਗੇ ਤੇ ਇਹ ਫਿਲਮ ਧਰਮਿੰਦਰ ਨੂੰ ਕਿੱਦਾਂ ਮਿਲੀ ਸੀ ਤੇ ਕਿਸੇ ਇੱਕ ਸਟਾਰ ਨੂੰ, ਇੱਕ ਐਕਟਰ ਨੂੰ, ਇੱਕ ਐਕਟਰ ਨੂੰ ਸਟਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਐਕਟਰ ਧਰਮਿੰਦਰ ਨੇ ਬਾਲੀਵੁੱਡ ਫਿਲਮਾਂ 'ਚ ਵੀ ਉਹਨੂੰ ਕਈ ਕਈ ਵਾਰ ਕੰਮ ਦਵਾਇਆ, ਉਹ ਕਾਮਯਾਬ ਨਹੀਂ ਹੋ ਸਕੇ। ਨਾ ਤਾਂ ਉਹ ਫਿਲਮ ਕਾਮਯਾਬ ਹੋ ਸਕੀ, ਨਾ ਬਾਲੀਵੁੱਡ ਦੇ ਵਿੱਚ ਧਰਮਿੰਦਰ ਦੇ ਨਾਲ ਕਈ ਫਿਲਮਾਂ 'ਚ ਕੰਮ ਕਰਕੇ ਵੀ ਉਹ ਕਾਮਯਾਬ ਨਹੀਂ ਹੋ ਸਕੇ। ਈਵਨ ਕਿ ਉਸ ਐਕਟਰ ਨੇ ਜਤਿੰਦਰ ਨਾਲ, ਧਰਮਿੰਦਰ ਨਾਲ, ਰਜਿੰਦਰ ਕੁਮਾਰ ਨਾਲ, ਕਿੰਨਿਆਂ ਨਾਲ ਫਿਲਮਾਂ ਕੀਤੀਆਂ, ਪਰ ਉਹ ਵਿਚਾਰਾ ਕਾਮਯਾਬ ਨਹੀਂ ਹੋ ਸਕਿਆ। ਉਹ ਐਕਟਰ ਕੌਣ ਸੀ ਤੇ ਧਰਮਿੰਦਰ ਨੂੰ ਇਹ ਫਿਲਮ ਕਿੱਦਾਂ ਮਿਲੀ ਸੀਗੀ ਤੇ ਇਹ ਫਿਲਮ ਦੇ ਵਿੱਚ ਐਡੇ ਐਡੇ ਸੀਨ ਇੰਨੇ ਜ਼ਿਆਦਾ ਹੋਣ ਦੇ ਬਾਵਜੂਦ ਧਰਮਿੰਦਰ ਦੀ ਫਿਲਮ ਕਿਹਾ ਜਾਂਦਾ ਸੀ, ਪਰ ਧਰਮਿੰਦਰ ਵਿੱਚ ਇਸ ਫਿਲਮ ਦੇ ਵਿੱਚ ਗੈਸਟ ਅਪੀਅਰੈਂਸ ਦੇ ਤੌਰ ਤੇ ਸੀਗੇ। ਤੇ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਧਰਮਿੰਦਰ ਦੀ ਪਹਿਲੀ ਪੰਜਾਬੀ ਫਿਲਮ ਜਿਹਦੇ ਵਿੱਚ ਧਰਮਿੰਦਰ ਨੇ ਪੂਰਨ ਤੌਰ ਤੇ ਕੰਮ ਕੀਤਾ ਸੀ, ਪਰ ਉਸ ਫਿਲਮ ਦਾ ਹੀਰੋ ਕੋਈ ਹੋਰ ਸੀ, ਆਪਾਂ ਉਹਦੇ ਉੱਤੇ ਗੱਲ ਕਰਾਂਗੇ। ਠੀਕ ਹੈ ਵੀਰ ਜੀ, ਸ਼ੁਰੂ ਕਰਦੇ ਹਾਂ। ਦੋਸਤੋ, ਇਹ ਸਮਾਂ ਸੀ ਜਿਹੜੀ ਫਿਲਮ ਦੀ ਆਪਾਂ ਗੱਲ ਕਰਦੇ, ਉਹ ਫਿਲਮ ਦਾ ਨਾਮ ਆ ਕਣਕਾਂ ਦੇ ਓਹਲੇ ਤੇ ਉਹ ਸਮਾਂ ਸੀ ਸਾਲ ਉੱਨੀ ਸੌ ਇਕਹੱਤਰ ਦਾ ਸਮਾਂ। ਸਾਲ ਦੋ ਸਾਲ ਪਹਿਲਾਂ ਬਣਨੀ ਫਿਲਮ ਸ਼ੁਰੂ ਹੋ ਗਈ ਸੀ। ਉਹ ਦਿਨਾਂ ਦੇ ਵਿੱਚ ਫੂ ਧਰਮਿੰਦਰ ਦੀਆਂ ਕਈ ਫਿਲਮਾਂ ਸੁਪਰਹਿੱਟ ਹੋ ਚੁੱਕੀਆਂ ਸੀ, ਜਿਵੇਂ ਕਿ ਫੂਲ ਔਰ ਪੱਥਰ, ਹਕੀਕਤ, ਆਂਖੇਂ। ਤੇ ਇਹ ਇਹ ਫਿਲਮਾਂ ਸੁਪਰਹਿੱਟ, ਆਂਖੇਂ ਨੇ ਤਾਂ ਪੰਜਾਬ ਦੇ ਵਿੱਚ ਬਹੁਤ ਤਹਿਲਕਾ ਮਚਾਤਾ ਸੀ ਤੇ ਜਿਹੜੀ ਹਕੀਕਤ ਫਿਲਮ ਸੀਗੀ ਉਹ ਵੀ ਪੰਜਾਬ ਦੇ ਨਾਲ ਰਿਲੇਟਡ ਸੀ, ਕਿਉਂਕਿ ਉਸ ਫਿਲਮ ਨੂੰ ਹਰੀ ਝੰਡੀ ਪੰਜਾਬ ਦੇ ਮੁੱਖ ਮੰਤਰੀ ਨੇ ਦਿੱਤੀ ਸੀਗੀ। ਚਲ ਉਹ ਸਟੋਰੀ ਫੇਰ ਕਿਤੇ ਹੋਰ ਸੁਣਾਉਂਗਾ। ਜਦੋਂ ਫੂਲ ਔਰ ਪੱਥਰ ਰਿਲੀਜ਼ ਹੋਈ ਸੀ, ਧਰਮਿੰਦਰ ਦੇ ਨਾਂ ਦੇ ਨਾਲ ਰਾਕਾ ਜੁੜ ਗਿਆ ਸੀਗਾ, ਕਿਉਂਕਿ ਉਸ ਫਿਲਮ ਦੇ ਵਿੱਚ ਰਾਕਾ ਨਾਂ ਦਾ ਕਿਰਦਾਰ ਨਿਭਾਇਆ ਸੀ ਧਰਮਿੰਦਰ ਨੇ। ਤੇ ਇਹ ਫਿਲਮਾਂ ਦੀ ਕਾਮਯਾਬੀ ਤੋਂ ਬਾਅਦ ਧਰਮਿੰਦਰ ਨੂੰ ਲੈ ਕੇ, ਅਸਲ 'ਚ ਧਰਮਿੰਦਰ ਨੂੰ ਲੈ ਕੇ ਨਹੀਂ, ਇੱਕ ਐਕਟਰ ਸੀ ਰਵਿੰਦਰ ਕਪੂਰ। ਰਵਿੰਦਰ ਕਪੂਰ ਨੂੰ ਜਿਹੜੇ ਪੰਜਾਬੀ ਦਰਸ਼ਕ ਨੇ, ਪੁਰਾਣੇ ਦਰਸ਼ਕ ਨੇ, ਉਹ ਜਾਣਦੇ ਹੀ ਹੋਣਗੇ। ਤੇ ਓਮ ਬੇਦੀ ਉਸ ਫਿਲਮ ਦੇ ਡਾਇਰੈਕਟਰ ਸੀਗੇ, ਕਣਕਾਂ ਦੇ ਓਹਲੇ ਫਿਲਮ ਦੇ ਨਾਂ ਦੇ ਓਮ ਬੇਦੀ ਉਹਦੇ ਡਾਇਰੈਕਟਰ ਸੀਗੇ। ਉਹਨਾਂ ਨੇ ਰਵਿੰਦਰ ਕਪੂਰ ਨੂੰ ਮਤਲਬ ਲੈ ਕੇ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਣਕਾਂ ਦੇ ਓਹਲੇ। ਤੇ ਰਵਿੰਦਰ ਕਪੂਰ ਨੇ ਜਦੋਂ ਫਿਲਮ ਵਿੱਚ ਕੰਮ ਕਰਨ ਬਾਰੇ ਸੋਚਿਆ ਤਾਂ ਉਹ ਉਸ ਟਾਈਮ ਤੱਕ ਜਿਹੜਾ ਧਰਮਿੰਦਰ ਦਾ ਕਿਰਦਾਰ ਸੀਗਾ ਇਸ ਫਿਲਮ ਦੇ ਵਿੱਚ ਹੈ ਨਹੀਂ ਸੀਗਾ। ਮਤਲਬ ਧਰਮਿੰਦਰ ਦਾ ਨਹੀਂ ਸੀ ਕਿਰਦਾਰ ਸੀਗਾ ਇਸ ਫਿਲਮ ਦਾ, ਉਹ ਉਸ ਕਿਰਦਾਰ ਨੂੰ ਧਰਮਿੰਦਰ ਨੇ ਕਰਨਾ ਇਹ ਫਾਈਨਲ ਨਹੀਂ ਸੀ ਹੋਇਆ ਗੱਲਬਾਤ। ਜਦੋਂ ਡਿਸਕਸ਼ਨ ਸ਼ੁਰੂ ਹੋਈ ਤਾਂ ਰਵਿੰਦਰ ਕਪੂਰ ਨੇ ਕਿਹਾ ਕਿਉਂ ਵੀ ਮੈਂ ਧਰਮਿੰਦਰ ਦੇ ਨਾਲ ਗੱਲਬਾਤ ਕਰਦਾ ਵੀ ਧਰਮਿੰਦਰ ਨੂੰ ਦੋ ਚਾਰ ਦਿਨ ਦੀ ਸ਼ੂਟਿੰਗ ਵਾਸਤੇ ਲੈ ਆਉਂਦੇ ਆ। ਉਹਨਾਂ ਦਿਨਾਂ ਦੇ ਵਿੱਚ ਜਿਹੜਾ ਰਵਿੰਦਰ ਕਪੂਰ ਖੁਦ ਸੀਗਾ ਉਹ ਕਾਰਮਾ ਫਿਲਮ ਦੀ ਸ਼ੂਟਿੰਗ ਕਰਦਾ ਪਿਆ ਸੀ, ਜਤਿੰਦਰ ਦੇ ਨਾਲ ਚੱਲ ਰਹੀ ਸੀ। ਜਤਿੰਦਰ ਦੇ ਨਾਲ ਉਹ ਕਾਰਮਾ ਫਿਲਮ 'ਚ ਪਹਿਲੀ ਵਾਰ ਆਇਆ ਸੀਗਾ ਰਵਿੰਦਰ ਕਪੂਰ, ਉਹ ਕਾਰਮਾ ਫਿਲਮ ਦੀ ਜਤਿੰਦਰ ਦੇ ਨਾਲ ਸ਼ੂਟਿੰਗ ਕਰਦਾ ਪਿਆ ਸੀਗਾ। ਉਹਨਾਂ ਦਿਨਾਂ ਦੇ ਵਿੱਚ ਉਹ ਧਰਮਿੰਦਰ ਕੋਲ ਜਾਂਦਾ ਆ। ਧਰਮਿੰਦਰ ਨਾਲ ਪੰਜਾਬੀ ਹੋਣ ਦੇ ਨਾਤੇ ਉਹਨਾਂ ਦੀ ਦੋਸਤੀ ਹੋ ਗਈ ਸੀ ਰਵਿੰਦਰ ਕਪੂਰ ਦੀ ਤੇ ਧਰਮਿੰਦਰ ਦੀ ਮਾੜੀ ਮੋਟੀ ਜਾਣ ਪਛਾਣ ਹੋ ਗਈ ਸੀ, ਕਿਉਂਕਿ ਉਹ ਪੰਜਾਬੀ ਦੇ ਤੌਰ ਤੇ ਧਰਮਿੰਦਰ ਵੀ ਪੰਜਾਬੀ ਬੰਦੇ ਦੀ ਖਾਸੀ ਇੱਜ਼ਤ ਕਰਦੇ ਹੁੰਦੇ ਸੀ ਪਹਿਲੇ ਦਿਨ ਤੋਂ ਹੀ। ਤੇ ਪੰਜਾਬੀ ਹੋਣ ਦੇ ਨਾਤੇ ਧਰਮਿੰਦਰ ਸਟਾਰ ਬਣ ਗਿਆ ਸੀ। ਉਹਨਾਂ ਨੇ ਕਹਿਤਾ ਕਿ ਵੀ ਤੁਸੀਂ ਸਾਡੀ ਫਿਲਮ ਦੇ ਵਿੱਚ ਕੰਮ ਕਰ ਲਓ। ਧਰਮਿੰਦਰ ਰਾਜੀ ਹੋ ਗਏ। ਜਦੋਂ ਉਸ ਫਿਲਮ ਦੇ ਵਿੱਚ ਅਸਲ 'ਚ ਸ਼ੂਟਿੰਗ ਉਹ ਹੋਰ ਫਿਲਮ ਦੀ ਕਰਦੇ ਹੁੰਦੇ ਸੀ, ਉਹਦੇ ਵਿੱਚੋਂ ਹੀ ਸਮਾਂ ਕੱਢ ਕੇ ਇਸ ਫਿਲਮ ਦੀ ਸ਼ੂਟਿੰਗ ਕਰਨ ਲਈ ਆ ਜਾਂਦੇ ਸੀ ਧਰਮਿੰਦਰ। ਇਸ ਫਿਲਮ 'ਚ ਧਰਮਿੰਦਰ ਨੇ ਬੰਤਾ ਸਿੰਘ ਦਾ ਕਿਰਦਾਰ ਨਿਭਾਇਆ ਤੇ ਰਵਿੰਦਰ ਕਪੂਰ ਨੇ ਨਿਭਾਇਆ ਮਦਨ ਦਾ ਕਿਰਦਾਰ। ਮਦਨ ਦੀ ਜਿਹੜੇ ਮਾਂ ਬਣਿਆ ਉਹ ਹੈਗੀ ਬਣੀ ਆ ਮੁਮਤਾਜ ਬੇਗਮ। ਮੁਮਤਾਜ ਬੇਗਮ ਦਾ ਜਿਹੜਾ ਹਸਬੈਂਡ ਹੁੰਦਾ ਉਹਦਾ ਇੱਕ ਦੋਸਤ ਹੁੰਦਾ ਆ, ਉਹ ਉਹਦਾ ਰੋਲ ਉਹ ਹੈਗਾ ਅਨਵਰ ਹੁਸੈਨ। ਅਨਵਰ ਹੁਸੈਨ ਵੀ ਪੁਰਾਣੀ ਫਿਲਮਾਂ 'ਚ ਕੰਮ ਕਰਦਾ ਹੁੰਦਾ ਸੀ। ਬੇਸਿਕ ਸਟੋਰੀ ਮੈਂ ਤੁਹਾਨੂੰ ਛੋਟੀ ਜਿਹੀ ਦੱਸ ਦਿੰਦਾ। ਅਨਵਰ ਹੁਸੈਨ ਹੁੰਦਾ ਡਾਕੂ, ਉਹ ਉਹਦੀ ਬੇਟੀ ਦਾ ਹੁੰਦਾ ਵਿਆਹ। ਜਿੱਦਣ ਉਹਦੀ ਬੇਟੀ ਦਾ ਵਿਆਹ ਹੁੰਦਾ ਆ ਉਦਣ ਪਿੰਡ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਫਾਦਰ ਹੈਗਾ ਡਾਕੂ। ਪਰ ਜਿਹੜਾ ਅਨਵਰ ਹੁਸੈਨ ਦਾ ਜਿਹੜਾ ਦੋਸਤ ਹੁੰਦਾ ਆ ਉਹ ਸਾਰਾ ਇਲਜ਼ਾਮ ਆਪਣੇ ਸਿਰ ਲੈ ਲੈਂਦਾ, ਕਿਉਂ ਉਹਦੀ ਉਹਦੇ ਦੋਸਤ ਦੀ ਧੀ ਦਾ ਵਿਆਹ ਹੁੰਦਾ ਉਦਣ, ਉਹ ਸਾਰਾ ਇਲਜ਼ਾਮ ਆਪਣੇ ਸਿਰ 'ਤੇ ਲੈ ਲੈਂਦਾ ਤੇ ਪੈਸੇ ਜਿਹੜੇ ਉੱਥੋਂ ਘਰੋਂ ਡਾਕੂ ਦੇ ਜਿਹੜੇ ਲੁੱਟ ਖੋਹ ਹੋਈ ਹੁੰਦੀ ਉਹ ਲੈ ਕੇ ਭੱਜ ਜਾਂਦਾ। ਉਹ ਭੱਜ ਕੇ ਜੀਵਨ ਦੇ ਕੋਲ ਚਲਾ ਜਾਂਦਾ। ਜੀਵਨ ਖਲਨਾਇਕ ਹੈ ਇਸ ਫਿਲਮ ਵਿੱਚ, ਸਾਹੂਕਾਰ ਦਾ ਰੋਲ ਪਲੇ ਕਰਦਾ ਆ। ਉਹ ਪੈਸੇ ਉਹਦੇ ਘਰੇ ਧਰ ਜਾਂਦਾ ਤੇ ਬਾਅਦ 'ਚ ਉਹਨੂੰ ਉਹ ਫਸਾ ਦਿੰਦੇ ਨੇ, ਪੁਲਿਸ ਪੁਲਿਸ ਉਹਨੂੰ ਫੜ ਲੈਂਦੀ ਆ। ਜਿਹੜਾ ਮਤਲਬ ਅਨਵਰ ਹੁਸੈਨ ਦਾ ਦੋਸਤ ਹੁੰਦਾ ਉਹਨੂੰ ਪੁਲਿਸ ਫੜ ਲੈਂਦੀ ਆ ਤੇ ਉਹਦੀ ਜਿਹੜੀ ਘਰ ਵਾਲੀ ਹੁੰਦੀ ਆ ਉਹ ਹੈਗੀ ਮੁਮਤਾਜ ਬੇਗਮ। ਉਹਦੇ ਬੇਟੇ ਦਾ ਨਾਮ ਹੈਗਾ ਆ ਮਦਨ। ਮਦਨ ਦਾ ਦੋਸਤ ਹੈਗਾ ਧਰਮਿੰਦਰ, ਉਹਨੇ ਰੋਲ ਪਲੇ ਕੀਤਾ ਬੰਤਾ ਸਿੰਘ ਦਾ। ਧਰਮਿੰਦਰ ਨੇ ਇਸ ਫਿਲਮ 'ਚ ਬੰਤਾ ਸਿੰਘ ਦਾ ਰੋਲ ਪਲੇ ਕੀਤਾ। ਪਿੰਡ ਵਾਲੇ ਜਿਹੜੀ ਮੁਮਤਾਜ ਬੇਗਮ ਆ ਤੇ ਉਹਦੇ ਬੇਟੇ ਮਦਨ ਨੂੰ ਪਿੰਡ 'ਚੋਂ ਕੱਢ ਦਿੰਦੇ ਨੇ, ਕਿਉਂਕਿ ਉਹਦਾ ਘਰ ਵਾਲਾ ਹੁੰਦਾ ਡਾਕੂ। ਹਾਲਾਂਕਿ ਹਸਲ ਕਿ ਉਹ ਡਾਕੂ ਨਹੀਂ ਹੁੰਦਾ, ਕਿਉਂਕਿ ਉਹ ਅਨਵਰ ਹੁਸੈਨ ਦਾ ਇਲਜ਼ਾਮ ਉਹਨੇ ਆਪਣੇ ਸਿਰ ਲਿੱਤਾ ਹੁੰਦਾ ਆ। ਤੇ ਉਹ ਪਿੰਡੋਂ ਬਾਹਰ ਨਿਕਲ ਜਾਂਦੇ ਨੇ, ਚਲੇ ਜਾਂਦੇ ਨੇ। ਤੇ ਜੋ ਵੱਡੇ ਹੁੰਦੇ ਨੇ, ਵੱਡਾ ਹੁੰਦਾ, ਵੱਡਾ ਹੋ ਕੇ ਮਦਨ ਦਾ ਰੋਲ ਪਲੇ ਕਰਦਾ ਔਰ ਜਿਹੜਾ ਬੰਤਾ ਸਿੰਘ ਆ ਧਰਮਿੰਦਰ ਦੇ ਨਾਲ ਉਹਦੀ ਦੋਸਤੀ ਹੁੰਦੀ ਹੈ ਤੇ ਦੋਏ ਦੋਸਤ ਰਲ ਕੇ ਜੀਵਨ ਤੋਂ ਉਹਨਾਂ ਪੈਸਿਆਂ ਦਾ ਬਦਲਾ ਲੈਂਦੇ ਨੇ, ਜਿਹੜਾ ਕਿ ਜੀਵਨ ਜਦੋਂ ਉਹਦਾ ਫਾਦਰ ਉਹਨੂੰ ਪੈਸੇ ਦੇ ਕੇ ਜਾਂਦਾ ਆ, ਸੰਭਾਲ ਕੇ ਜਾਂਦਾ, ਤਾਂ ਉਹ ਪਿੰਡ ਨੂੰ ਉਹਨਾਂ ਦੇ ਮਨ 'ਚ ਲਾਲਚ ਆਉਂਦਾ, ਪਿੰਡ 'ਚੋਂ ਸਾਰੇ ਪੈਸੇ ਛੱਡ ਕੇ ਉਹ ਚਲੇ ਜਾਂਦੇ ਨੇ ਪਿੰਡ 'ਚ, ਉਹ ਪੈਸੇ ਲੈ ਕੇ ਕਿਸੇ ਹੋਰ ਪਿੰਡ ਚਲੇ ਜਾਂਦੇ ਨੇ।
ਤੇ ਇਹ ਹੈਗੀ ਬੇਸਿਕ ਸਟੋਰੀ ਇਸ ਫਿਲਮ ਦੀ। ਤੇ ਜਿਹੜਾ ਬੰਤਾ ਸਿੰਘ ਦਾ ਰੋਲ ਆ, ਉਹ ਧਰਮਿੰਦਰ ਨੇ ਪਲੇ ਕੀਤਾ। ਮਦਨ ਜਿਹੜਾ ਕਿ ਰਵਿੰਦਰ ਕਪੂਰ ਆ, ਰਵਿੰਦਰ ਕਪੂਰ ਧਰਮਿੰਦਰ ਕੋਲ ਜਾ ਕੇ ਆਪਣੇ ਇਸ ਰੋਲ ਦੀ ਪੇਸ਼ਕਸ਼ ਕਰਦਾ। ਧਰਮਿੰਦਰ ਇਸ ਰੋਲ ਲਈ ਤਿਆਰ ਹੋ ਜਾਂਦਾ ਵੀ ਚੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਆਪਣਾ ਪੰਜਾਬੀ ਭਰਾ ਆ, ਕਿਉਂਕਿ ਧਰਮਿੰਦਰ ਉਸ ਟਾਈਮ ਤੱਕ ਵੱਡੇ ਸਟਾਰ ਬਣ ਚੁੱਕੇ ਸੀ ਤੇ ਹਰੇਕ ਪੰਜਾਬੀ ਨੂੰ ਆਇਆ ਸੀ ਵੀ ਸਾਡੀ ਫਿਲਮ 'ਚ ਕੰਮ ਕਰੂ ਧਰਮਿੰਦਰ ਤਾਂ ਉਹ ਵੀ ਖੁਦ ਸਟਾਰ ਬਣ ਜੂ। ਪਰ ਇਹ ਸਾਰਿਆਂ ਦਾ ਭਰਮ ਭੁਲੇਖੇ ਸੀਗੇ, ਕਿਉਂਕਿ ਕਿਉਂਕਿ ਸਟੋਰੀ ਬਹੁਤ ਵੱਡਾ ਕੰਮ ਕਰਦੀ ਸੀ ਫਿਲਮ ਦੇ ਵਿੱਚ। ਰਵਿੰਦਰ ਕਪੂਰ ਜਿਹੜਾ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਧਰਮਿੰਦਰ ਨਾਲ ਉਹ ਗੱਲਬਾਤ ਕਰਨ ਲਈ ਜਾਂਦਾ, ਉਹਨਾਂ ਦਿਨਾਂ ਵਿੱਚ ਉਹ ਕਾਰਵਾਂ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀਗਾ। ਕਾਰਵਾਂ ਫਿਲਮ ਜਤਿੰਦਰ ਦੇ ਨਾਲ ਬਣਾਈ ਬਣ ਰਹੀ ਸੀ। ਸਾਰਿਆਂ ਨੂੰ ਪਤਾ ਜਤਿੰਦਰ ਦੀ ਫਿਲਮ ਕਾਰਵਾਂ ਜਿਹੜੀ ਸਾਲ ਉੱਨੀ ਸੌ ਇਕਹੱਤਰ 'ਚ ਰਿਲੀਜ਼ ਹੋਈ ਸੀਗੀ। ਇਹ ਫਿਲਮ ਕਣਕਾਂ ਦੇ ਓਹਲੇ, ਇਹ ਵੀ ਉੱਨੀ ਸੌ ਇਕਹੱਤਰ 'ਚ ਰਿਲੀਜ਼ ਹੋਈ ਸੀ, ਪਰ ਇਹਨਾਂ ਦੀ ਸ਼ੂਟਿੰਗ ਪਹਿਲਾਂ ਹੋ ਰਹੀ ਸੀ, ਇਹਨਾਂ ਦੀ ਮਤਲਬ ਆਰਟਿਸਟ ਵਗੈਰਾ, ਕਾਸਟ ਵਗੈਰਾ ਪਹਿਲਾਂ ਫਾਈਨਲ ਹੋਈ ਸੀਗੀ। ਇਹ ਮੈਂ ਤੁਹਾਨੂੰ ਸਟੋਰੀ ਤਾਂ ਦੱਸ ਰਿਹਾ ਵੀ ਉਹਨਾਂ ਦਿਨਾਂ ਦੇ ਵਿੱਚ ਧਰਮਿੰਦਰ, ਜਿਹੜਾ ਰਵਿੰਦਰ ਕਪੂਰ ਇੱਕ ਪੰਜਾਬੀ ਸੀਗਾ, ਜਤਿੰਦਰ ਵੀ ਇੱਕ ਪੰਜਾਬੀ ਸੀ ਤੇ ਧਰਮਿੰਦਰ ਵੀ ਇੱਕ ਪੰਜਾਬੀ ਸੀ, ਇਹ ਤਿੰਨੇ ਪੰਜਾਬੀ ਸੀਗੇ। ਰਵਿੰਦਰ ਕਪੂਰ ਨੇ ਧਰਮਿੰਦਰ ਕੋਲ ਰਿਕੁਐਸਟ ਕੀਤੀ, ਧਰਮਿੰਦਰ ਤਿਆਰ ਹੋ ਗਿਆ। ਉਸ ਤੋਂ ਬਾਅਦ ਇਹ ਫਿਲਮ ਦੇ ਵਿੱਚ ਧਰਮਿੰਦਰ ਜਦ ਰੋਲ ਕਰ ਰਿਹਾ ਸੀ, ਐਕਟਿੰਗ ਕਰ ਰਿਹਾ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਇੱਕ ਗਾਣਾ ਜਿਹੜਾ ਕਿ ਪਹਿਲਾਂ ਨਹੀਂ ਸੀ ਰੱਖਿਆ ਗਿਆ ਫਿਲਮ ਦੇ ਵਿੱਚ, ਇੱਕ ਇਹਨਾਂ ਨੇ ਕਿਹਾ ਫਿਲਮ ਨੂੰ ਹਿੱਟ ਕਰਨ ਲਈ ਇੱਕ ਗਾਣਾ ਵੀ ਹੋਰ ਹੋਣਾ ਚਾਹੀਦਾ ਆ। ਉਸ ਗਾਣੇ ਵਿੱਚ ਫਿਰ ਇਹਨਾਂ ਨੇ ਕਿਹਾ ਵੀ ਉਸ ਗਾਣੇ ਨੂੰ ਕਿਉਂ ਨਾ ਕਿਸੇ ਐਕਟਰਸ ਤੋਂ ਹੀ ਕਰਾਇਆ ਜਾਵੇ ਜਿਹੜੀ ਕਿ ਬਾਲੀਵੁੱਡ ਦੀ ਹੋਵੇ। ਫਿਰ ਇਹਨਾਂ ਨੇ ਧਰਮਿੰਦਰ ਤੋਂ ਸਿਫਾਰਿਸ਼ ਪਵਾਈ ਵੀ ਆਸ਼ਾ ਪਾਰੇਖ ਨੂੰ ਤੁਸੀਂ ਲੈ ਕੇ ਆਓ। ਆਸ਼ਾ ਪਾਰੇਖ ਨੇ ਹਾਲਾਂਕਿ ਉਸ ਫਿਲਮ 'ਚ ਪੈਸੇ ਲਿੱਤੇ ਸੀ, ਧਰਮਿੰਦਰ ਨੇ ਇਸ ਫਿਲਮ 'ਚ ਕੰਮ ਕਰਨ ਦੇ ਕੋਈ ਪੈਸਾ ਲਿੱਤਾ ਹੀ ਨਹੀਂ ਹੈਗਾ, ਕਿਉਂਕਿ ਕੁਛ ਕੁ ਦਿਨਾਂ ਦੀ ਸ਼ੂਟਿੰਗ ਦੇ ਵਿੱਚ ਉਹਨੇ ਦਬਾ ਦਬਾ ਕਰਕੇ ਉਹ ਸ਼ੂਟਿੰਗ ਨਿਬੇੜ ਦਿੱਤੀ ਸੀ, ਕਿਉਂਕਿ ਆਪਣੀਆਂ ਫਿਲਮਾਂ ਦੀ ਉਹਦੀ ਸ਼ੂਟਿੰਗ ਚੱਲ ਰਹੀ ਸੀ ਧਰਮਿੰਦਰ ਦੀਆਂ, ਤੇ ਇਸ ਕਰਕੇ ਉਹ ਦਬਾ ਦਬ ਆ ਕੇ ਉਹ ਫਿਲਮ ਦਾ ਸ਼ੂਟ ਦੇ ਕੇ ਆਪਣਾ ਚਲੇ ਜਾਂਦਾ ਸੀਗਾ। ਧਰਮਿੰਦਰ ਵਿੱਚ ਕਈ ਵਾਰ ਮਤਲਬ ਦੋ ਦਿਨ ਵਾਸਤੇ ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਕਈ ਦਿਨ ਉਹ ਸ਼ੂਟਿੰਗ ਦੇ ਵਾਸਤੇ ਆਉਂਦਾ ਰਿਹਾ ਔਰ ਉਸ ਤੋਂ ਬਾਅਦ ਕਈ ਸੀਨ ਵੱਧ ਪਾਏ ਗਏ ਉਸ ਫਿਲਮ ਦੇ ਵਿੱਚ। ਔਰ ਤੁਸੀਂ ਇਹ ਦੇਖੋ, ਜਿਹੜੀ ਫਿਲਮ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ, ਇੱਕ ਰੋਮਾਂਟਿਕ ਸੀਨ ਜਮ ਕਿ ਬੇਕਾਰ ਸੀਨ, ਉਹਨਾਂ ਨੂੰ ਵਧਾਇਆ ਇੰਨਾ ਗਿਆ, ਅੱਧੇ ਅੱਧੇ ਘੰਟੇ ਦੇ ਸੀਨ ਰੱਖੇ ਗਏ ਨੇ ਉਸ ਫਿਲਮ ਦੇ ਵਿੱਚ। ਇਹ ਸਭ ਤੋਂ ਵੱਡੀ ਕਮਜ਼ੋਰੀ ਸੀ ਸਟੋਰੀ ਦੀ। ਜਿਹੜੀ ਸਟੋਰੀ ਲਾਈਨ ਕਰਕੇ ਇਹ ਫਿਲਮ ਤਾਂ ਹੀ ਕਾਮਯਾਬ ਨਹੀਂ ਹੋਈ, ਕਿਉਂਕਿ ਸਟੋਰੀ ਬਹੁਤ ਵੀਕ ਸੀਗੀ ਇਹ ਫਿਲਮ ਦੀ ਸਟੋਰੀ। ਇਸ ਫਿਲਮ ਦੇ ਵਿੱਚ ਜਿਹੜਾ ਖੈਰਾਤੀ ਆ, ਉਹ ਉਹਨਾਂ ਨੇ ਚੰਨਣ ਮੱਲ ਦਾ ਰੋਲ ਨਿਭਾਇਆ ਆ। ਜਿਹੜਾ ਚੰਨਣ ਮੱਲ ਆ, ਉਹ ਜੀਵਨ ਦਾ ਬੇਟਾ ਆ, ਜਿਹੜਾ ਸ਼ਾਹੂਕਾਰ ਜੀਵਨ ਆ ਨਾ, ਉਹਦਾ ਬੇਟਾ ਚੰਨਣ ਮੱਲ ਹੈ। ਤੇ ਇਹਦੇ 'ਚ ਜਿਹੜੀ ਹੀਰੋਇਨ ਆ, ਉਹ ਹੈਗੀ ਨਿੰਮੋ, ਪਰ ਉਹਦਾ ਅਸਲੀ ਨਾਮ ਹੈਗਾ ਇੰਦਰਾ। ਜਿਹੜੀ ਇੰਦਰਾ ਨਿੰਮੋ, ਮਤਲਬ ਪੁਰਾਣੇ ਜਿਹੜੇ ਲੋਕ ਨੇ ਉਹ ਵੀ ਆਪਣੇ ਨਿੰਮੋ ਨੂੰ ਨਿੰਮੋ ਦੇ ਨਾਮ ਨਾਲ ਮਸ਼ਹੂਰ ਹੋਈ ਸੀ। ਅਸਲ 'ਚ ਹਾਲਾਂਕਿ ਉਹਨਾਂ ਦਾ ਅਸਲੀ ਨਾਮ ਇੰਦਰਾ ਹੀ ਸੀਗਾ, ਇੰਦਰਾ ਸੀਗਾ, ਪਰ ਆਪਾਂ ਸਾਰੇ ਉਹਨਾਂ ਨੂੰ ਨਿੰਮੋ ਕਹਿ ਕੇ ਹੀ ਜਾਣਦੇ ਹਾਂ, ਕਿਉਂਕਿ ਉਹ ਕਈ ਫਿਲਮਾਂ 'ਚ ਉਹਨਾਂ ਦਾ ਨਾਮ ਨਿੰਮੋ ਰੱਖਿਆ ਗਿਆ ਇੰਦਰਾ ਦਾ। ਚੰਨਣ ਮੱਲ ਜਿਹੜਾ ਨਿੰਮੋ ਤੇ ਟਰਾਈ ਮਾਰਦਾ ਆ ਤੇ ਧਰਮਿੰਦਰ ਕਈ ਵਾਰ ਉਹਦੀ ਕਟਾਈ ਕਰਦਾ ਇਸ ਫਿਲਮ ਦੇ ਵਿੱਚ। ਇੱਕ ਸੀਨ ਇਹੋ ਜਿਹਾ ਇੰਨਾ ਵਧੀਆ ਸੀਨ ਆ, ਉਹ ਤੁਹਾਨੂੰ ਕਿਸੇ ਜੇ ਕਿਤੇ ਫਿਲਮ ਤੁਹਾਨੂੰ ਮਿਲ ਜਾਵੇ ਕਣਕਾਂ ਦੇ ਲਈ, ਤੁਸੀਂ ਦੇਖ ਸਕਦੇ ਹੋ। ਮੈਂ ਤਾਂ ਤੁਹਾਨੂੰ ਫੋਟੋਆਂ ਹੀ ਦਿਖਾ ਸਕਦਾ ਫਿਲਮ ਦੀਆਂ, ਉਹ ਕਿਉਂਕਿ ਹੁਣ ਕਾਪੀ ਰਾਈਟ ਮਸਲੇ ਖੜ੍ਹੇ ਹੋ ਜਾਂਦੇ ਨੇ ਕਿ ਫਿਲਮ ਨਹੀਂ ਦਿਖਾ ਸਕਦੇ।
ਚੱਲ ਉਹ ਤੁਹਾਨੂੰ ਟੁਕੜਾ ਮੈਂ ਤੁਹਾਨੂੰ ਦਿਖਾ ਸਕਦਾ, ਜਿਹੜਾ ਕਿ ਮਤਲਬ ਫਿਲਮ ਦੇ ਵਿੱਚ ਤੁਹਾਨੂੰ ਫੋਟੋਆਂ ਮੈਂ ਦਿਖਾ ਸਕਦਾ। ਉਸ ਫੋਟੋਆਂ ਦੇ ਵਿੱਚ ਧਰਮਿੰਦਰ ਨੇ ਚਾਦਰਾ ਲਾਇਆ ਹੋਇਆ ਆ, ਫੁਲਕਾਰੀ ਲਿੱਤੀ ਹੋਈ ਆ, ਤੇ ਜਿਹੜਾ ਚੰਨਣ ਮੱਲ ਹੈ, ਜਿਹੜਾ ਕਿ ਖੈਰਾਤੀ ਫਿਲਮਾਂ ਦਾ ਆਪਣਾ ਕਮੇਡੀ ਰੋਲ ਕਰਦੇ ਆ ਜਿਹੜੇ, ਉਹ ਉਹਨਾਂ ਦੇ ਟਰਾਈ ਮਾਰ ਰਹੇ ਨੇ ਧਰਮਿੰਦਰ ਤੇ। ਔਰ ਇਹ ਜਿਹੜੀ ਡਿਸਕਸ਼ਨ ਆ, ਇਹ ਜਿਹੜਾ ਕਲਿੱਪ ਹੈ, ਇਹ ਬਹੁਤ ਵਧੀਆ ਮੈਨੂੰ ਮੈਨੂੰ ਖੁਦ ਨੂੰ ਬਹੁਤ ਵਧੀਆ ਲੱਗਿਆ ਆ। ਕੁੱਲ ਮਿਲਾ ਕੇ ਜਿਹੜੀ ਫਿਲਮ ਇਹ ਸੀਗੀ, ਇਹ ਓਮ ਬੇਦੀ ਨੇ ਬਣਾਈ ਸੀਗੀ। ਇਹ ਇੱਕ ਤਰ੍ਹਾਂ ਦੀ ਰਵਿੰਦਰ ਕਪੂਰ ਨੂੰ ਸਟਾਰ ਬਣਾਉਣ ਵਾਸਤੇ ਬਣਾਈ ਗਈ ਸੀ। ਰਵਿੰਦਰ ਕਪੂਰ ਨੇ ਉਸ ਤੋਂ ਪਹਿਲਾਂ ਕਾਰਮਾ ਫਿਲਮ 'ਚ ਵੀ ਕੰਮ ਕੀਤਾ, ਪਰ ਉਸ ਤੋਂ ਬਾਅਦ ਆਹ ਫਿਲਮ ਦੇ ਵਿੱਚ ਵੀ ਕੰਮ ਕੀਤਾ। ਇਹ ਦੋਏ ਫਿਲਮਾਂ ਨਹੀਂ ਚੱਲੀ। ਇਹਦੇ ਇਹ ਮਤਲਬ ਜਿਹੜੀ ਕਾਰਮਾ ਫਿਲਮ ਸੀ ਉਹ ਚੱਲੀ ਆ, ਉਹ ਜਤਿੰਦਰ ਸਾਰਾ ਕ੍ਰੈਡਿਟ ਲੈ ਕੇ ਗਿਆ ਉਹਦਾ। ਤੇ ਜਿਹੜੀ ਇਹ ਫਿਲਮ ਸੀਗੀ, ਇਹ ਰਵਿੰਦਰ ਕਪੂਰ ਨੂੰ ਹੀਰੋ ਲੈ ਕੇ ਬਣਾਈ ਗਈ ਸੀ, ਪਰ ਇਹ ਚੱਲੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਧਰਮਿੰਦਰ ਨੇ ਰਵਿੰਦਰ ਕਪੂਰ ਦਾ ਸਾਥ ਦਿੱਤਾ। ਉਹਨਾਂ ਨੇ ਫਿਰ ਯਾਦੋਂ ਕੀ ਬਰਾਤ ਉੱਨੀ ਸੌ ਤਿਹੱਤਰ ਦੇ ਵਿੱਚ, ਜਦ ਕਿ ਰਵਿੰਦਰ ਕਪੂਰ ਦਾ ਧਰਮਿੰਦਰ ਦੇ ਨਾਲ ਕੋਈ ਕੰਮੇ ਨਹੀਂ ਸੀ ਉਸ ਫਿਲਮ 'ਚ, ਖਾਮ ਖਾਂ ਦਾ ਇੱਕ ਰੋਲ ਬਣਾਇਆ ਗਿਆ ਤੇ ਰਵਿੰਦਰ ਕਪੂਰ ਨੂੰ ਉਸ ਫਿਲਮ ਦੇ ਵਿੱਚ ਰੱਖਿਆ ਗਿਆ ਧਰਮਿੰਦਰ ਦੇ ਧਰਮਿੰਦਰ ਦਾ ਇੱਕ ਦੋਸਤ ਬਣਾ ਕੇ, ਜਿਹੜੇ ਕਿ ਮਾੜੇ ਮੋਟੇ ਕੰਮ ਨੂੰ ਸੰਭਾਲਣ ਵਾਸਤੇ। ਤੁਸੀਂ ਯਾਦੋਂ ਕੀ ਬਰਾਤ ਦੇ ਵਿੱਚ ਜਿਹੜਾ ਧਰਮਿੰਦਰ ਦੇ ਨਾਲ ਜਿਹੜਾ ਐਕਟਰ ਆ, ਉਹਦਾ ਨਾਮ ਰਵਿੰਦਰ ਕਪੂਰ ਆ, ਮੈਂ ਤੁਹਾਨੂੰ ਦੱਸ ਦਵਾਂ, ਕਿਉਂਕਿ ਪਹਿਲਾਂ ਦੇ ਸਮਾਂ ਦੀਆਂ ਗੱਲਾਂ ਨੇ। ਨਹੀਂ, ਇਹ ਇਹ ਕੁਛ ਐਕਟਰ ਇਹੋ ਜਿਹੇ ਸੀ ਜਿਹੜੇ ਕਿ ਕਿਸੇ ਨੌਲੇਜ ਵਿੱਚ ਹੀ ਨਹੀਂ ਆਏ, ਕਿਸੇ ਗਿਣਤੀ ਦੇ ਵਿੱਚ ਹੀ ਨਹੀਂ ਆਏ। ਹਾਲਾਂਕਿ ਕਈ ਫਿਲਮਾਂ 'ਚ ਕੰਮ ਕੀਤਾ ਉਹਨਾਂ ਨੇ, ਪਰ ਕਿਸੇ ਗਿਣਤੀ 'ਚ ਹੀ ਨਹੀਂ ਆਏ ਹੈਗੇ। ਠੀਕ ਆ ਦੋਸਤੋ, ਇਹ ਤਾਂ ਸੀਗੀ ਧਰਮਿੰਦਰ ਦੀ ਉਹ ਪਹਿਲੀ ਫਿਲਮ, ਉਹ ਪਹਿਲੀ ਕਲਾਸਿਕ ਫਿਲਮ ਜਿਹ 'ਚ ਬਲੈਕ ਐਂਡ ਵਾਈਟ ਫਿਲਮ ਜਿਹ 'ਚ ਧਰਮਿੰਦਰ ਨੇ ਕੰਮ ਕੀਤਾ ਸੀ, ਔਰ ਇਹਦੇ 'ਚ ਪਹਿਲੀ ਫਿਲਮ 'ਚ ਕਿਰਦਾਰ ਨਿਭਾਇਆ ਸੀ ਬੰਤਾ ਸਿੰਘ ਦਾ। ਔਰ ਇਸ ਫਿਲਮ ਦੇ ਵਿੱਚ ਉਹਨਾਂ ਦੀ ਐਕਟਰਸ ਕੋਈ ਨਹੀਂ ਸੀਗੀ, ਇੱਕ ਸਿਰਫ ਇੱਕ ਗਾਣੇ ਵਾਸਤੇ, ਔਰ ਉਹ ਗਾਣਾ ਰੰਗੀਨ ਗਾਣਾ ਕੀਤਾ ਗਿਆ। ਸਾਰੀ ਫਿਲਮ ਬਲੈਕ ਐਂਡ ਵਾਈਟ ਆ, ਪਰ ਉਹ ਇੱਕੋ ਹੀ ਗਾਣਾ ਆ ਜਿਹੜਾ ਕਿ ਕਲਰਫੁਲ ਈਸਟਮੈਨ ਕਲਰ 'ਚ ਬਣਾਇਆ ਗਿਆ ਆ। ਉਹਦੇ ਵਿੱਚ ਆਸ਼ਾ ਪਾਰੇਖ ਨੂੰ ਲਿੱਤਾ ਗਿਆ ਸੀ। ਉਹ ਗਾਣਾ ਸਿਰਫ ਇੱਕ ਗਾਣੇ ਵਿੱਚ ਸਿਰਫ ਆਸ਼ਾ ਪਾਰੇਖ ਇਹਨਾਂ ਦੀ ਗਰਲਫ੍ਰੈਂਡ ਜਾਂ ਇਹਨਾਂ ਦੀ ਸਹੇਲੀ ਬਣੀ ਆ ਜਾਂ ਇਹਨਾਂ ਦੀ ਪ੍ਰੇਮਿਕਾ ਬਣੀ ਆ, ਜਾਂ ਇੱਕ ਦੋ ਸੀਨ ਹੋਰ ਨੇ ਛੋਟੇ ਮੋਟੇ ਜਿਹੇ, ਜਿਹ 'ਚ ਆਸ਼ਾ ਪਾਰੇਖ ਦਾ ਕਲੋਜ਼ ਅਪ ਲਿੱਤਾ ਗਿਆ ਆ, ਜਿਹੜੀ ਕਿ ਆਜ਼ਾ ਆਸ਼ਾ ਪਾਰੇਖ ਇੱਕ ਪਿੱਲਰ ਦੇ ਪਿੱਛੇ ਖੜੀ ਆ। ਔਰ ਮੈਨੂੰ ਨਹੀਂ ਲੱਗਦਾ ਵੀ ਉਹ ਸੀਨ ਜਿਹੜਾ ਹੋਊਗਾ ਉਹ ਆਲਰੇਡੀ ਰੀਅਲ 'ਚ ਹੋਇਆ ਹੋਊਗਾ, ਕਿਉਂ ਇਕੱਲੇ ਆਸ਼ਾ ਪਾਰੇਖ ਦੇ ਕਲਿੱਪ ਲਿੱਤੇ ਗਏ ਨੇ ਕਿਸੇ ਕੱਲੀ ਖੜਾ ਕੇ, ਔਰ ਬਾਅਦ 'ਚ ਸੀਨ ਸਾਰਾ ਅਲੱਗ ਸ਼ੂਟ ਕੀਤਾ ਗਿਆ ਆ। ਉਹ ਸੀਨ ਦੇ ਵਿੱਚ ਕਲੀਅਰ ਇਹ ਦਿਖਦਾ ਪਿਆ ਆ ਕਿ ਕਿਉਂਕਿ ਆਸ਼ਾ ਪਾਰੇਖ ਦੇ ਜਿਹੜੇ ਰਿਐਕਸ਼ਨ ਨੇ ਤੇ ਉਹ ਸੀਨ ਚੱਲ ਰਿਹਾ, ਉਹ ਬਿਲਕੁਲ ਅਲੱਗ-ਅਲੱਗ ਨੇ। ਉਹ ਦਿਖਦਾ ਪਿਆ ਵੀ ਆਸ਼ਾ ਪਾਰੇਖ ਦੇ ਅਲੱਗ ਤਰੀਕੇ ਦੇ ਇੱਕ ਦੋ ਸੀਨ ਪਹਿਲਾਂ ਜਾਂ ਅੱਗੇ ਪਿੱਛੇ ਲੈ ਕੇ ਉਹ ਸੀਨ ਨੂੰ ਬਾਅਦ ਵਿੱਚ ਸ਼ੂਟ ਕਰਕੇ ਉਹ ਕਲਿੱਪ ਵਿੱਚ ਜੋੜ ਦਿੱਤਾ ਗਿਆ ਆਸ਼ਾ ਪਾਰੇਖ ਦੇ ਚਿਹਰੇ ਦਾ, ਉਹ ਸਾਫ਼ ਦਿਖਦਾ ਆ। ਠੀਕ ਆ ਦੋਸਤੋ, ਇਹ ਫਿਲਮ ਸੀਗੀ ਮੈਂ ਜਿਹੜੀ ਮੇਰੇ ਦਿਲ 'ਚ ਸੀਗੀ, ਕਈ ਦਿਨਾਂ ਤੋਂ ਮੇਰੇ ਦਿਲ 'ਚ ਸੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਲਵਾਂ, ਕਿਉਂਕਿ ਮੈਂ ਕਈ ਵਾਰ ਦੇਖੀ ਆ, ਤਿੰਨ ਚਾਰ ਵਾਰ ਦੇਖੀ ਆ ਫਿਲਮ। ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬ।